ਜੋ ਰੱਬ ਦੇ ਹੱਥ ਆ ਤੇ ਸਰਕਾਰਾਂ ਦੇ ਹੱਥ ਕਰੀ ਜਾਣ, ਸਾਡਾ ਕੀ ਜ਼ੋਰ ਚੱਲਣਾ ਜੀ।
ਕੁਝ ਵੀ ਨਹੀਂ ਮਿਲਿਆ? ਮਿਲਿਆ ਕੁਝ ਸਰਕਾਰਾਂ ਸਰਕੂਰਾਂ ਚੋਂ ਕੋਈ ਮੁਆਵਜ਼ਾ ਮੁਆਵਜ਼ਾ?
ਨਹੀਂ ਵੀਰ, ਕੁਝ ਨਹੀਂ ਮਿਲਿਆ ਵੀਰ।
ਉਹ ਕਹਿੰਦੇ ਸੀ ਮੁਆਵਜ਼ਾ ਮਿਲਿਆ।
ਬਾਈ ਮੁਆਵਜ਼ੇ ਦੀ ਤਾਂ ਹਾਲੇ ਗੱਲ ਬਾਅਦ ਦੀ ਆ, ਵੀ ਪਹਿਲਾਂ ਤੁਸੀਂ ਇਹ ਵੇਖੋ ਵੀ ਨੁਕਸਾਨ ਕਿੰਨਾ ਹੋ ਚੁੱਕਿਆ ਏਰੀਆ ਦਾ, ਵੀ ਹਾਲੇ ਤੱਕ ਤਾਂ ਮੁਆਵਜ਼ੇ ਦਾ ਕੀ ਪਤਾ ਮਿਲਣਾ ਜਾਂ ਦੇਣਾ ਆ।
ਪਿਛਲੀ ਵਾਰੀ ਦੀ ਗੱਲ ਕਰਾਂ।
ਪਿਛਲੀ ਵਾਰੀ ਵੀ ਕੀ ਮਿਲਿਆ ਮੁਆਵਜ਼ਾ ਯਾਰ ਬਈ? ਕੁਛ ਨਹੀਂ। ਪੰਜਾਂ ਪੰਜਾਂ ਕਿੱਲਿਆਂ ਦਾ 6500-6500 ਰੁਪਈਆ ਦਿੱਤਾ ਕਿੱਲੇ ਦਾ, ਤੇ ਉਹਨੇ ਨਾਲ ਤਾਂ ਬਈ ਖਰਚਾ ਵੀ ਨਹੀਂ ਪੂਰਾ ਹੋਇਆ ਲੋਕਾਂ ਦਾ।
ਹਾਂ।
ਤੁਸੀਂ ਇਹ ਹਿਸਾਬ ਲਾਓ, ਬਹੁਤ ਪਰੇਸ਼ਾਨ ਆ ਲੋਕ, ਬਹੁਤ ਮੰਦਾ ਹਾਲ ਹੋ ਗਿਆ ਲੋਕਾਂ ਦਾ ਵੀ, ਇੱਕ ਹਿਸਾਬ ਦਾ ਵੀ ਜਾਨਵਰਾਂ ਦਾ, ਪਸ਼ੂਆਂ ਦਾ ਵੀ, ਲੋਕੀ ਭੁੱਖੇ ਬੈਠੇ ਆ।
ਹੂੰ। ਹਾਂ। ਹੂੰ। ਇਹ ਤਾਂ ਤੁਹਾਡਾ ਮੈਨੂੰ ਲੱਗਦਾ ਸਾਰੇ ਦਾ ਸਾਰਾ ਪਿੰਡ ਹੀ ਡੁੱਬਿਆ ਹੋਇਆ ਮੇਰੇ ਹਿਸਾਬ ਨਾਲ।
ਆਪਣਾ ਤਾਂ ਬਈ ਚੱਲ ਫਿਰ ਵੀ ਉੱਚਾ, ਪਰ ਇੱਧਰ ਨੂੰ ਨੀਵੇਂ ਥਾਂ ਤੋਂ ਫਿਰ ਬੜਿਆਂ ਲੋਕਾਂ ਨੂੰ ਫੋਨ ਆ ਰਹੇ ਸੀ, ਕਈ ਪਾਣੀ ਤੋਂ ਵਿਚਾਰੇ ਬੈਠੇ ਆ ਭੁੱਖੇ ਤਿਹਾਏ ਮਰਨ ਦੇ ਲੋਕ, ਵੀ ਸਾਨੂੰ ਪਾਣੀ ਦੀ ਪਹੁੰਚ ਕਰੋ।
ਅੱਛਾ। ਹਾਂ।
ਹੁਣ ਉਹਨਾਂ ਨੂੰ ਪਾਣੀ ਪਹੁੰਚਾ ਕੇ ਆਏ ਆ, ਠੀਕ ਆ।
ਅੱਛਾ।
ਹੁਣ ਇੱਥੋਂ ਇੰਨਾ ਆ ਕਿ ਹੁਣ ਬੇੜੀ ਆਈ ਇੱਥੋਂ ਘਰੋਂ, ਚੱਲ ਲੋਕਾਂ ਦੇ ਬੋਰਾਂ ਬਾਰਾਂ 'ਚ ਵੀ ਪਾਣੀ ਪੈ ਗਿਆ ਵਾ, ਅਤੇ ਹੁਣ ਆਪਣੇ ਚੱਲ ਇੰਨਾ ਵੀ ਥਾਂ ਉੱਚੇ ਆ, ਅਤੇ ਬੋਰਾਂ ਬੂਰਾਂ ਦਾ ਕੁਝ ਬੋਤਲਾਂ ਮੰਗਾਈਆਂ ਪਿੱਛੋਂ ਆਪਾਂ ਆਪ, ਕੁਝ ਘਰਾਂ ਦੇ ਲੋਕਾਂ 'ਚ ਪਹੁੰਚਦਾ ਕਰਕੇ ਆਵਾਂਗੇ।
ਅੱਛਾ। ਹੂੰ। ਹੂੰ। ਮੁੱਖ ਕਾਰਨ ਕੀ ਮੰਨਦੇ ਹੋ ਜਿਹੜੇ ਆ ਹੜ੍ਹ ਆਉਂਦੇ, 23 ਚ ਵੀ ਹੋਇਆ ਖਰਾਬ, ਕੀ ਕਾਰਨ ਆ? ਤੁਸੀਂ ਕੀ ਦੇਖਦੇ ਹੋ ਲੋਕਲ ਲੋਕ?
ਬਈ ਇੰਨਾ ਵੀ ਆਪਾਂ ਤੇ ਸਰਕਾਰਾਂ ਨੂੰ ਇਹੀ ਆਨੇ ਆ ਵੀ ਬੰਨ੍ਹ ਨੂੰ ਸਾਨੂੰ ਮੁਹੱਈਆ ਕਰਾਏ ਜਾਣ, ਠੀਕ ਆ।
ਹਾਂ।
ਅਤੇ ਬਾਕੀ ਸਰਕਾਰਾਂ ਅੱਗੇ ਤੁਹਾਨੂੰ ਪਤਾ ਕਿਹੜੀ ਚੀਜ਼ ਅੜਦੀ ਆ, ਵੀ ਜੇ ਚਾਹੁਣ ਤਾਂ ਸਾਰਾ ਕੁਝ ਹੀ ਹੋ ਸਕਦਾ ਆ।
ਹੂੰ।
ਹੁਣ ਤੁਸੀਂ ਵੇਖੋ ਵੀ ਕਿੰਨੇ ਲੋਕ ਮਰ ਗਏ ਆ, ਕਿੰਨੇ ਰੋਂਦੇ ਆ, ਬਹੁਤ ਬੁਰੇ ਹਾਲ ਆ ਪੰਜਾਬ ਦੇ।
ਹੂੰ। ਹੂੰ। ਹੂੰ।
ਸਰਕਾਰ ਆਂਦੀ ਆ ਵੀ ਬੋਰ ਨਾ ਕਰਾਓ, ਪਾਣੀ ਮੁੱਕ ਜਾਣਾ।
ਹੂੰ। ਹਾਂ।
ਇਹਨਾਂ ਨੂੰ ਹੁਣ ਪੁੱਛੇ ਵੀ ਆਹ ਪਾਣੀ ਕਿੱਥੋਂ ਆਇਆ ਹੈ? ਪਾਣੀ ਨਹੀਂ ਮੁੱਕਦਾ, ਬੰਦੇ ਮੁੱਕ ਜਾਣਾ ਵਾ।
ਹਾਂ। ਹੂੰ।
ਪਾਣੀ ਅਜੇ ਤੱਕ ਮੁੱਕੇ ਆ?
ਹਾਂ।
ਬਾਬੇ ਗੁਰੂ ਨਾਨਕ ਦੇਵ ਜੀ ਤੋਂ ਜਦੋਂ ਦੀ ਸ੍ਰਿਸ਼ਟੀ ਸਾਜੀ ਆ, ਪਾਣੀ ਕਿਤੇ ਮੁੱਕਿਆ ਵਾ?
ਹੂੰ।
ਪਾਣੀ ਨਹੀਂ ਮੁੱਕਣਾ। ਇਹ ਕੰਟਰੋਲ ਕਰਨ।